ਕਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ 'ਚ ਹੀ ਆਪਣਾ ਸਮਾਂ ਗਵਾ ਬੈਠਦੇ ਨੇ। ਭਾਈ ਗੁਰਦਾਸ ਉਹਨਾਂ ਬਾਰੇ ਕਹਿੰਦੇ ਨੇ, ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ, ਕਿਵੇਂ ਪਹੁੰਚੇ? ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹੈ। ਹਾਂ, ਇੱਕ ਦਫਾ ਦੇ ਸੁਣ ਸਾਰੀ ਦੁਨੀਆ ਬਦਲ ਜਾਂਦੀ। ਲੱਖਾਂ ਦਫਾ ਬੋਲਣ ਨਾਲ ਮਨ ਦੀ ਦੁਨੀਆ ਨਹੀਂ ਬਦਲੇਗੀ। ਇਹ ਵੀ ਅਰਜ਼ ਕਰਾਂ, ਮੈਨੂੰ ਗਾਲਬਨ ਅਠਤਾਲੀ ਸਾਲ ਕਥਾ ਕਰਦਿਆਂ ਹੋ ਗਏ ਨੇ। ਜ਼ਿੰਦਗੀ ਦਾ ਬਹੁਤ ਵੱਡਾ ਭਾਗ ਇਸ ਲਾਈਨ ਵਿੱਚ ਮੈਂ ਬਤੀਤ ਕੀਤਾ। ਬੜੇ ਲੰਬੇ ਸਮੇਂ ਤੋਂ ਬਾਅਦ ਇਹ ਗੱਲ ਮੇਰੀ ਸਮਝ ਚ ਆਈ। ਲੋਕੀ ਕਥਾ ਪਏ ਕਰਦੇ ਨੇ, ਕੀਰਤਨ ਪਏ ਕਰਦੇ ਨੇ, ਸੁਣਦੇ ਪਏ ਨੇ, ਕੋਈ ਆਨੰਦ ਹੋਵੇ, ਖੇੜਾ ਹੋਵੇ, ਖੁਸ਼ੀ ਹੋਵੇ, ਸਮਾਧੀ ਹੋਵੇ, ਮਹਾਰਸ ਹੋਵੇ ਤੇ ਹੈ ਨਹੀਂ। ਤੂੰ ਖੇਡ ਕੁਛ ਹੋਰ ਹੋਵੇਗੀ, ਗੱਲ ਕੁਛ ਹੋਰ ਹੋਵੇਗੀ। ਫਿਰ ਜੋ ਕੁਝ ਮੇਰੀ ਸਮਝ ਚ ਆਇਆ ਸਭ ਤਿਆਰੀ ਹੈ ਚੱਲਣ ਦੀ, ਚੱਲਣਾ ਨਹੀਂ ਹੈ। ਨਹੀਂ ਚੱਲਣਾ ਕੀ ਹੈ? ਮਨ ਸੁਣੇ, ਇੱਕ ਦਫਾ ਮਨ ਸੁਣੇ ਮਨ ਨਿਰਮਲ ਹੋ ਜਾਏ। ਇੱਕ ਦਫਾ ਮਨ ਸੁਣੇ ਸਾਰੇ ਪਾਪ ਮਨ ਚੋਂ ਨਿਕਲ ਜਾਣਗੇ। ਇੱਕੋ ਹੀ ਦਫਾ ਮਨ ਸੁਣੇ ਮਾਨਸਿਕ ਰੋਗ ਸਾਰੇ ਦੇ ਸਾਰੇ ਚਲੇ ਜਾਣਗੇ, ਫਿਰ ਸਰੀਰਕ ਰੋਗ ਵੀ ਚਲਾ ਜਾਏਗਾ। ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ। ਇੱਕ ਸੱਜਣ ਨੇ ਸੇਜਗੰਜ ਹਿੰਮਤ ਨਾਲ ਕਹਿ ਦਿੱਤਾ, ਗਿਆਨੀ ਜੀ ਸਰੀਰ ਤੇ ਤੁਹਾਡਾ ਵੀ ਰੋਗੀ ਹੈ। ਮੈਂ ਕਹਾ ਮੈਂ ਵਕਤਾ ਕੋਈ ਸਰੋਤਾ ਥੋੜੀ, ਵਕਤਾ ਕਬੂਲ ਕਰਦਾ, ਮੇਰਾ ਮਨ ਨਹੀਂ ਸੁਣਦਾ, ਔਖਾ ਹੈ, ਕੋਸ਼ਿਸ਼ ਕਰਦੇ ਹਾਂ। ਮੈਂ ਕੋਈ ਇਸ ਤਰ੍ਹਾਂ ਦਾ ਦਾਅਵਾ ਵੀ ਨਹੀਂ ਕੀਤਾ ਮੈਂ ਸਰੋਤਾ, ਵਕਤਾ ਬੋਲਦੇ ਹਾਂ, ਪਾਠ ਕਰਦੇ ਹਾਂ, ਜਪ ਕਰਦੇ ਹਾਂ, ਮਨ ਨਹੀਂ ਸੁਣਦਾ। ਕਦੀ ਬੈਠੋਗੇ ਅੰਮ੍ਰਿਤ ਵੇਲੇ ਕਰਕੇ ਦੇਖਣਾ, ਮਨ ਨਹੀਂ ਸੁਣਦਾ। ਜਾਂ ਜਿਹੜੇ ਕਰਦੇ ਹੋਣਗੇ ਜ਼ਰੂਰ ਅਨੁਭਵ ਹੋਇਆ ਹੋਣਾ, ਨਹੀਂ ਸੁਣਦਾ। ਇਸੇ ਨੂੰ ਗੁਰੂ ਨਾਨਕ ਨੇ ਕਹਿ ਦਿੱਤਾ, ਆਖਣ ਔਖਾ ਸਾਚਾ ਨਾ। ਮਹਾਰਾਜ ਕੀ ਔਖਾ ਹੈ, ਕਿਉਂ ਔਖਿਆਈ ਜ਼ਿਕਰ ਪਏ ਕਰ ਦੋ? ਮੈਂ ਹੁਣੇ ਦੋ ਮਿੰਟ 'ਚ ਦਸ ਦਫਾ ਕਹਿ ਦਿੰਦਾ ਵਾਹਿਗੁਰੂ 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 ਵਾਹਿਗੁਰੂ, ਕੀ ਔਖਾ ਹੈ?
ਨਹੀਂ, ਬਹੁਤ ਔਖਾ ਹੈ, ਬਹੁਤ ਔਖਾ ਹੈ। ਪਤਾ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ? ਸਵਾਸਾਂ ਦੇ ਆਸਰੇ ਤੇ। ਤੇ ਸਵਾਸਾਂ ਦੀ ਗਤੀ ਕੀ ਹੈ? ਇੱਕ ਬਾਹਰ ਜਾਂਦਾ ਹੈ, ਇੱਕ ਅੰਦਰ ਲੈ ਜਾਂਦਾ ਹੈ। ਜਦ ਅੰਦਰ ਲੈ ਜਾਈਏ ਤੇ ਹੁਣ ਆਖੀਏ ਬਾਹਰ ਕਿਉਂ ਕੱਢਣਾ ਹੈ? ਜ਼ਿੰਦਾ ਰਹਿ ਸਕਾਂਗੇ? ਤੇ ਜੇ ਬਾਹਰ ਕੱਢਿਆ ਤੇ ਹੁਣ ਆਖੀਏ ਅੰਦਰ ਕਿਉਂ ਲੈ ਜਾਈਏ? ਜ਼ਿੰਦਾ ਰਹਿ ਸਕਾਂਗੇ? ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ, ਵਾਹਿਗੁਰੂ ਚੱਲਦਾ ਤੇ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ। ਹੁਣ ਇਹਨੂੰ ਅੰਦਰ ਲੈ ਜਾ। ਸਵਾਸ ਬਾਹਰ ਗਿਆ, ਸਵਾਸ ਅੰਦਰ ਆਇਆ, ਇਹ ਜ਼ਿੰਦਗੀ ਹੈ। ਸ਼ਬਦ ਬਾਹਰ ਪ੍ਰਗਟ ਹੋਇਆ, ਹੁਣ ਅੰਦਰ ਪ੍ਰਵੇਸ਼ ਕਰੇ, ਇਹ ਧਾਰਮਿਕ ਜ਼ਿੰਦਗੀ ਹੈ। ਪੰਜਾਹ ਪੰਜਾਹ ਸਾਲ ਤੋਂ ਕੀਰਤਨ ਕਈ ਕਰਦੇ ਪਏ ਨੇ, ਮਜਾਲ ਇੱਕ ਪੰਕਤੀ ਅੰਦਰ ਜਾਏ, ਖਾਧੀ ਨਹੀਂ ਹੈ। ਸਵਾਸ ਬਾਹਰ ਸੁੱਟੇ ਨੇ, ਅੰਦਰ ਨਹੀਂ ਲੈ ਗਏ, ਜ਼ਿੰਦਗੀ ਬਣੀ ਨਹੀਂ, ਧਰਮ ਦੀ ਜ਼ਿੰਦਗੀ ਬਣੀ। ਸਾਰੀ ਜ਼ਿੰਦਗੀ ਧਾਰਮਿਕ ਮੰਦਰਾਂ 'ਚ ਰਹਿ ਗਏ, ਧਾਰਮਿਕ ਨਹੀਂ ਨੇ। ਸਾਰੀ ਜ਼ਿੰਦਗੀ ਧਰਮ ਗ੍ਰੰਥਾਂ ਦਾ ਪਾਠ ਕਰਦੇ ਰਹਿ ਗਏ, ਧਾਰਮਿਕ ਨਹੀਂ ਨੇ। ਜੇ ਕੋ ਖਾਵੇ ਜੇ ਕੋ ਭੁੰਚੇ। ਹੁਣ ਮੈਂ ਅਰਜ਼ ਕਰਾਂ, ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ, ਕਿਸ ਤਰ੍ਹਾਂ ਹੁੰਦਾ ਹੈ? ਦੋ ਚਾਰ ਮਿੰਟ ਲਵਾਂ, ਪੂਰਾ ਖੁਲਾਸਾ ਤੇ ਹੁਣ ਮੈਂ ਫਿਰ ਕੱਲ ਕਰਾਂਗਾ, ਕਿਉਂਕਿ ਸਮਾਂ ਆਪਣੇ ਚਾਲ ਨਾਲ ਚੱਲਦਾ ਹੈ ਤੇ ਮੈਂ ਪਛੜ ਜਾਂਦਾ, ਘੜੀ ਮੈਥੋਂ ਅੱਗੇ ਲੰਘ ਜਾਂਦੀ ਹੈ। ਜਿਸ ਵਕਤ ਬੋਲਣ ਦਾ ਖਿਆਲ ਆਵੇ ਨਾ, ਅੰਦਰ ਪਵਨ ਨਾਭੀ ਨਾਲ ਟਕਰਾਂਦੀ ਹੈ, ਪਵਨ ਹਵਾ ਨਾਭੀ ਨਾਲ ਟਕਰਾਂਦੀ। ਪਤਾ ਹੈ ਭਾਰਤ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧਰਮ ਗ੍ਰੰਥਾਂ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧੁਨੀ। ਤੇ ਧੁਨੀ ਦੇ ਅੱਖਰੀ ਅਰਥ ਕੀ ਨੇ? ਜਿੱਥੋਂ ਧੁਨ ਉੱਠਦੀ, ਧੁਨ ਉੱਠਦੀ, ਧੁਨੀ। ਧੁਨ ਨੂੰ ਜ਼ਬਾਨ ਪ੍ਰਗਟ ਕਰਦੀ ਏ, ਉੱਠਦੀ ਏ ਧੁਨੀ ਤੋਂ ਹੈ, ਨਾਭੀ ਤੋਂ। ਇਸ ਨਾਲ ਤੇ ਹੁਣ ਸਾਇੰਟਿਸਟ ਸਹਿਮਤ ਨੇ। ਜ਼ਬਾਨ ਤੇ ਸਿਰਫ ਪ੍ਰਗਟ ਕਰਦੀ, ਜ਼ਬਾਨ ਤੋਂ ਉੱਠਦੀ ਨਹੀਂ ਹੈ। ਇਤਨੀ ਵੀ ਮਰਜ਼ ਕਰਦੇ ਨੇ। ਜਿਵੇਂ ਕੜਛੀ ਦਾਲ ਪਰੋਸ ਰਹੀ ਹੈ, ਪਰ ਨਿਕਲਦੀ ਤੇ ਬਾਲਟੀ ਚੋਂ ਪਈ ਏ, ਭਾਂਡੇ ਚੋਂ ਪਈ ਏ, ਪਤੀਲੇ ਚੋਂ ਪਈ ਏ। ਸਿਰਫ ਜ਼ਬਾਨ ਇੱਕ ਕੜਛੀ ਹੈ, ਸ਼ਬਦ ਨੂੰ ਬਾਹਰ ਪ੍ਰਗਟ ਕਰ ਰਹੀ ਹੈ।
ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹ ਆਵਾਜ਼ ਜ਼ਬਾਨ ਚੋਂ ਨਿਕਲ ਨਹੀਂ ਰਹੀ, ਜ਼ਬਾਨ ਨਹੀਂ ਇਸ ਨੂੰ ਬਣਾ ਰਹੀ, ਜ਼ਬਾਨ ਪ੍ਰਗਟ ਕਰ ਰਹੀ ਹੈ। ਜਿਵੇਂ ਕੜਛੀ ਵੰਡ ਰਹੀ ਹੈ, ਪਰ ਇਹ ਸਭ ਕੁਝ ਕੜਛੀ ਨੇ ਨਹੀਂ ਬਣਾਇਆ, ਵੰਡ ਰਹੀ ਹੈ, ਦੇ ਰਹੀ ਹੈ। ਕੜਛੀ ਚਾਹੀਦੀ ਹੈ, ਜ਼ਬਾਨ ਚਾਹੀਦੀ ਹੈ, ਜ਼ਬਾਨ ਦੀ ਬੜੀ ਮਹਿਮਾ ਹੈ। ਸ਼ਬਦ ਉੱਠਦਾ ਹੈ ਨਾਭੀ ਤੋਂ, ਸ਼ਬਦ ਪ੍ਰਗਟ ਹੁੰਦਾ ਹੈ ਜ਼ਬਾਨ ਤੋਂ। ਜੈਸੇ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ, ਬੋਲਣਾ ਹੈ, ਕੁਝ ਕਹਿਣਾ ਹੈ, ਪਵਨ ਨਾਭੀ ਨਾਲ ਟਕਰਾਂਦੀ ਹੈ, ਨਾਭ ਖੁੱਲਦੀ ਹੈ, ਥੋੜੀ ਜਿਹਾ ਖੁੱਲਦੀ ਹੈ, ਇੱਥੋਂ ਧੁਨ ਉੱਠਦੀ ਹੈ, ਇਹਨੂੰ ਕਹਿੰਦੇ ਨੇ ਪਰਾ। ਇਸ ਧੁਨ ਦਾ ਨਾਂ ਹੈ ਪਰਾ। ਇਹ ਧੁਨ ਫਿਰ ਉੱਪਰ ਉੱਠ ਕੇ ਹਿਰਦੇ ਤੱਕ ਪਹੁੰਚਦੀ ਹੈ, ਇਹਨੂੰ ਕਹਿੰਦੇ ਨੇ ਪਸੰਤੀ। ਇੱਥੇ ਇਸ ਨੂੰ ਅੱਖਰ ਮਿਲਦੇ ਨੇ। ਇੱਥੋਂ ਉੱਠ ਕੇ ਪਹੁੰਚਦੀ ਹੈ ਕੰਠ ਤੱਕ, ਪੂਰਾ ਵਾਕ ਬਣ ਜਾਂਦਾ ਹੈ, ਇਹਨੂੰ ਕਹਿੰਦੇ ਨੇ ਮਧਮਾ। ਜ਼ਬਾਨ ਉਸੇ ਨੂੰ ਪ੍ਰਗਟ ਕਰ ਦਿੰਦੀ ਹੈ, ਉਹਨੂੰ ਕਹਿੰਦੇ ਨੇ ਬੈਖਰੀ। ਇਹ ਚਾਰ ਪੜਾਅ ਨੇ, ਬੜੀ ਤੇਜ਼ੀ ਨਾਲ ਅੰਦਰ ਪ੍ਰਕਿਰਤੀ ਕੰਮ ਕਰਦੀ। ਜੋ ਮੇਰੀ ਜ਼ਬਾਨ ਬਾਹਰ ਬੋਲ ਸੁੱਟ ਰਹੀ ਹੈ, ਇਹ ਉੱਠਦੇ ਦੋਨੇ ਹੀ ਤੋਂ ਪਏ, ਫਿਰ ਹਿਰਦੇ ਤੱਕ ਪਹੁੰਚਦੇ ਨੇ ਤੇ ਅੱਖਰ ਮਿਲਦੇ, ਫਿਰ ਕੰਠ ਤੱਕ ਪਹੁੰਚਦੇ ਨੇ, ਪੂਰਾ ਵਾਕ ਬਣਦਾ, ਫਿਰ ਜ਼ਬਾਨ ਇਸ ਨੂੰ ਪ੍ਰਗਟ ਕਰਦੀ ਹੈ। ਇਹ ਐਸੀ ਕਿਰਿਆ ਹੈ ਪਰਿਪੂਰਨ ਪ੍ਰਮਾਤਮਾ ਨੇ ਸਾਡੇ ਸਰੀਰ ਦੇ ਵਿੱਚ ਬਣਾਈ ਹੈ। ਬਹੁਤ ਵੱਡਾ ਇੰਜੀਨੀਅਰ ਹੈ, ਮਹਾਨ ਗਿਆਤਾ ਹੈ। ਇਸ ਵਾਸਤੇ ਭਾਰਤ ਵਿੱਚ ਨਾਭੀ ਨੂੰ ਧਾਰਮਿਕ ਸ਼ਬਦ ਵਿੱਚ ਨਾਭੀ ਨਹੀਂ ਕਹਿੰਦੇ, ਧੁਨੀ ਕਹਿੰਦੇ ਨੇ। ਧੁਨੀ, ਕਿਉਂਕਿ ਧੁਨ ਉੱਥੋਂ ਉੱਠਦੀ ਹੈ। ਜੈਸੇ ਪਵਨ ਨਾਭੀ ਨਾਲ ਟਕਰਾਂਦੀ ਹੈ, ਨਾਭ ਥੋੜੀ ਖੁੱਲਦੀ ਹੈ, ਇੱਥੋਂ ਆਵਾਜ਼ ਉੱਠਦੀ ਹੈ। ਇੱਕ ਤਰੀਕੇ ਨਾਲ ਇੰਜ ਕਹਿ ਲਓ, ਇਹ ਇੱਕ ਸਾਜ਼ ਹੈ। ਪੰਜ ਤਰ੍ਹਾਂ ਦੇ ਸਾਜ਼ ਆਉਂਦੇ ਨੇ, ਇਸ ਵਾਸਤੇ ਪੰਜ ਸ਼ਬਦ ਕਹਿੰਦੇ ਨੇ: ਤਤ, ਵਿੱਤ, ਘਣ, ਨਾਦ, ਸੁਗਰ। ਇਹਨਾਂ ਨੂੰ ਪੰਜ ਸ਼ਬਦ ਕਹਿੰਦੇ ਨੇ। ਇਹਨਾਂ ਦੀ ਵਿਆਖਿਆ ਇਸ ਤਰ੍ਹਾਂ ਹੈ: ਤਤ ਤੰਤੀ, ਸ਼ਬਦ ਜੋ ਚੋਟ ਨਾਲ ਪੈਦਾ ਹੋਵੇ ਉਹਨੂੰ ਆਹਤ ਸ਼ਬਦ ਕਹਿੰਦੇ ਨੇ। ਆਹਤ ਦੇ ਅੱਖਰੀ ਅਰਥ ਵੀ ਚੋਟ। ਇਹਨੇ ਮੈਨੂੰ ਆਹਤ ਕੀਤਾ, ਇਹਨੇ ਮੈਨੂੰ ਚੋਟ ਮਾਰੀ, ਇਹਨੇ ਮੈਨੂੰ ਆਹਤ ਪਹੁੰਚਾਈ ਹੈ, ਭਾਵ ਇਸ ਨੇ ਮੈਨੂੰ ਚੋਟ ਪਹੁੰਚਾਈ ਹੈ। ਆਹਤ ਦਾ ਮਤਲਬ ਹੈ ਚੋਟ। ਆਹਤ ਸ਼ਬਦ ਦੋ ਚੀਜ਼ਾਂ ਦੇ ਟਕਰਾਅ ਤੋਂ, ਚੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਨੇ ਆਹਤ। ਪਰ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਇੱਕ ਨਾਦ, ਔਰ ਜਿਸ ਤੋਂ ਸਾਰਾ ਜਗਤ ਆਇਆ ਹੈ, ਉਹਨੂੰ ਕਹਿੰਦੇ ਨੇ ਅਨਾਹਤ।
ਪਰਮਾਤਮਾ ਦਾ ਰੂਪ ਇੰਜ ਬਿਆਨ ਕੀਤਾ ਗਿਆ, ਆਦ ਅਨੀਲ ਅਨਾਦ ਅਨਾਹਤ। ਉਹਦੀ ਜਿਹੜੀ ਆਵਾਜ਼ ਹੈ, ਪਰਮਾਤਮਾ ਦੀ ਜਿਹੜੀ ਆਵਾਜ਼ ਹੈ, ਆਹਤ ਨਹੀਂ ਹੈ, ਅਨਾਹਤ ਹੈ। ਪਰਮਾਤਮਾ ਦਾ ਜਿਹੜਾ ਬੋਲ ਹੈ ਅਨਾਹਤ ਹੈ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਅਨੀਲ, ਉਹਦਾ ਕੋਈ ਰੰਗ ਨਹੀਂ, ਸਾਰੇ ਰੰਗ ਉਸ ਤੋਂ ਹੀ ਆਉਂਦੇ ਨੇ, ਉਹਦਾ ਕੋਈ ਰੰਗ ਨਹੀਂ। ਸਾਰੇ ਆਕਾਰ ਉਸੇ ਤੋਂ ਹੀ ਆਉਂਦੇ ਨੇ, ਉਹਦਾ ਕੋਈ ਆਕਾਰ ਨਹੀਂ। ਸਾਰੇ ਰੂਪ ਉਸੇ ਤੋਂ ਆਉਂਦੇ ਨੇ, ਉਹਦਾ ਕੋਈ ਰੂਪ ਨਹੀਂ। ਅਰੂਪ ਹੈ, ਅਨੂਪ ਹੈ। ਚਲੋ ਇਸ ਪ੍ਰਕਰਨ ਨੂੰ ਨਾ ਲਈਏ। ਸਾਰੇ ਰੰਗ ਉਸੇ ਤੋਂ ਆਉਂਦੇ ਨੇ, ਪਰ ਉਸ ਦਾ ਕੋਈ ਰੰਗ ਨਹੀਂ। ਜੁਗ ਜੁਗ ਏਕੋ ਵੇਸ, ਉਸ ਦਾ ਇੱਕੋ ਹੀ ਵੇਸ ਹੈ, ਉਸੇ ਇੱਕ ਤੋਂ ਅਨੇਕਤਾ ਜਨਮ ਲੈਂਦੀ ਹੈ। ਉਸੇ ਇੱਕ ਨਿਰਾਕਾਰ ਤੋਂ ਜਿਹਦਾ ਕੋਈ ਆਕਾਰ ਨਹੀਂ, ਤਰ੍ਹਾਂ ਤਰ੍ਹਾਂ ਦੇ ਆਕਾਰ ਜਨਮ ਲੈਂਦੇ ਨੇ। ਉਸੇ ਇੱਕ ਨਿਰਾਕਾਰ ਤੋਂ ਜਿਸ ਦਾ ਕੋਈ ਰੰਗ ਰੂਪ ਨਹੀਂ, ਤਰ੍ਹਾਂ ਤਰ੍ਹਾਂ ਦੇ ਰੂਪ ਜਨਮ ਲੈਂਦੇ ਨੇ, ਤਰ੍ਹਾਂ ਤਰ੍ਹਾਂ ਦੇ ਰੰਗ ਜਨਮ ਲੈਂਦੇ ਨੇ। ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਅ ਤੋਂ ਪੈਦਾ ਹੋਵੇ, ਤਤ ਤੰਤੀ ਸਾਜ਼ਾਂ ਤੋਂ, ਸਿਤਾਰ ਹੈ, ਬੀਨਾ ਹੈ, ਰਬਾਬ ਹੈ, ਦਿਲਰੁਬਾ ਹੈ, ਸਰੰਗੀ ਹੈ, ਵਾਇਲਨ ਹੈ। ਤੰਤੀ ਸਾਜ਼ਾਂ ਤੋਂ ਟਕਰਾਅ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ, ਇਹਨੂੰ ਤਤ ਸ਼ਬਦ ਕਹਿੰਦੇ ਨੇ। ਵਿਤ ਚਰਮ ਕਾ, ਚਮੜੇ ਦੇ ਮੜੇ ਹੋਏ ਸਾਜ਼, ਢੋਲਕ ਹੈ, ਮੰਜੀਰ ਹੈ, ਤਬਲਾ ਹੈ, ਮਰਦੰਗ ਹੈ, ਢੱਬ ਹੈ, ਇਹਨੂੰ ਵਿਤ ਸ਼ਬਦ ਕਹਿੰਦੇ। ਤਤ ਤੰਤੀ ਵਿਤ ਚਰਮ ਕਾ ਘਣ ਕਾ ਸੀਕਾ ਜਾਨ। ਧਾਤੂਆਂ ਨਾਲ ਧਾਤੂਆਂ ਟਕਰਾਵਣ ਜਿਹੜੇ ਛੈਣੇ ਆਉਂਦੇ ਨੇ, ਖੜਤਾਲਾਂ ਨੇ, ਪਿੱਤਲ ਨਾਲ ਪਿੱਤਲ ਟਕਰਾਏ, ਤਾਂਬੇ ਨਾਲ ਤਾਂਬਾ ਟਕਰਾਏ, ਲੋਹੇ ਨਾਲ ਲੋਹਾ ਟਕਰਾਏ, ਜੋ ਆਵਾਜ਼ ਪੈਦਾ ਹੁੰਦੀ ਹੈ, ਇਹਨੂੰ ਗਣ ਸ਼ਬਦ ਕਹਿੰਦੇ। ਨਾਦ ਸ਼ਬਦ ਘਟ ਕੋ ਕਹੇ, ਘੜੇ ਦੇ ਉੱਤੇ ਥਾਪ ਦਿੰਦੇ ਨੇ, ਸਾਜ਼ਾਂ ਦੇ ਵਿੱਚ ਇਹ ਵੀ ਵਰਤਿਆ ਜਾਂਦਾ ਹੈ। ਉੱਪਰ ਹੀ ਥਾਪ ਮਾਰ ਕੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ, ਇਹਨੂੰ ਨਾਦ ਸ਼ਬਦ ਕਹਿੰਦੇ ਨੇ। ਨਾਦ ਸ਼ਬਦ ਘਟ ਕੋ ਕਹੇ ਸੁਗਰ ਸਵਾਸ ਪਹਿਚਾਨ। ਜੋ ਸਵਾਸਾਂ ਨਾਲ ਪਵਨ ਦੇ ਫੂਕਣ ਨਾਲੋਂ ਵੱਜਦੇ ਹੋਣ, ਸ਼ਹਿਨਾਈ ਹੈ, ਮੁਰਲੀ ਹੈ, ਸੰਖ ਹੈ, ਨਰਸਿੰਘਾ ਹੈ, ਇਹ ਤੇ ਫੂਕਣ ਨਾਲ ਵਗਦੇ ਨੇ। ਇਹ ਹਾਰਮੋਨੀਅਮ ਹੈ, ਇਹ ਵੀ ਹਵਾ ਦੇਣੀ ਪੈਂਦੀ, ਹਵਾ ਨਾ ਦਿਓ ਸੁਰਾਂ ਦੇ ਚੋਂ ਆਵਾਜ਼ ਨਹੀਂ ਨਿਕਲੇਗੀ। ਅਸੀਂ ਜੋ ਬੋਲਦੇ ਹਾਂ ਸਾਡੇ ਕੋਲ ਸੁਗਰ ਸ਼ਬਦ ਹੈ। ਪਵਨ ਨਾਭੀ ਨਾਲ ਟਕਰਾਂਦੀ ਹੈ, ਨਾਭ ਥੋੜੀ ਜਿਹਾ ਖੁੱਲਦੀ ਹੈ, ਉੱਥੋਂ ਧੁਨ ਉੱਠਦੀ ਹੈ, ਇਹਨੂੰ ਕਹਿੰਦੇ ਨੇ ਪਰਾ। ਪਰਾ ਧੁਨ ਤੇ ਉੱਠੀ ਹੈ ਅੱਖਰਾਂ ਤੋਂ ਬਿਨਾਂ, ਧੁਨ ਤੇ ਉੱਠੀ ਹੈ ਵਾਕ ਤੋਂ ਬਿਨਾਂ, ਧੁਨ ਤੋਂ ਉੱਠੀ ਹੈ, ਸਿਰਫ ਧੁਨ ਹੈ। ਇਸ ਵਾਸਤੇ ਇਹਨੂੰ ਧੁਨੀ ਕਹਿੰਦੇ ਨੇ। ਹਿਰਦੇ ਤੱਕ ਉਹ ਧੁਨ ਪਹੁੰਚੀ, ਅੱਖਰ ਮਿਲ ਗਏ। ਇਹਨੂੰ ਕਹਿੰਦੇ ਨੇ ਪਸੰਤੀ, ਪਸੰਤੀ ਬਾਣੀ। ਫਿਰ ਉਹ ਛੇਤੀ ਕੰਠ ਤੱਕ ਪਹੁੰਚਦੀ ਹੈ, ਪੂਰਾ ਵਾਕ ਬਣ ਜਾਂਦਾ, ਇਹਨੂੰ ਕਹਿੰਦੇ ਨੇ ਮਧਮਾ ਬਾਣੀ। ਫਿਰ ਜ਼ਬਾਨ ਉਸ ਨੂੰ ਬਿਆਨ ਕਰ ਦਿੰਦੀ ਹੈ, ਇਹਨੂੰ ਕਹਿੰਦੇ ਨੇ ਬੈਖਰੀ। ਵਾਹਿਗੁਰੂ, ਐਸਾ ਮੇਰੇ ਅੰਦਰ ਫੁਰਨਾ ਪੈਦਾ ਹੋਇਆ, ਭਾਵੇਂ ਨਾਭੀ ਨਾਲ ਟਕਰਾਈ, ਪਰ ਆਹ ਪਸੰਤੀ ਮਧਮਾ ਬਣ ਕੇ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ। ਵਾਹਿਗੁਰੂ, ਇਹ ਹੁਣ ਭੋਜਨ ਬਣ ਗਿਆ। ਹੁਣ ਇਸ ਨੂੰ ਸ਼ਬਦ ਨੂੰ ਵਾਪਸ ਲੈ ਜਾਣਾ ਹੈ। ਹੁਣ ਵਾਪਸ ਕਿਸ ਤਰ੍ਹਾਂ ਲੈ ਜਾਈਏ? ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਸ ਦੁਆਰ ਦੇ ਰਾਹੀਂ ਇਹ ਬਾਹਰ ਪ੍ਰਗਟ ਹੋਇਆ ਹੈ, ਮਾਰਗ ਤੇ ਉਹੀ ਇਸ ਨੂੰ ਵਾਪਸ ਲੈ ਜਾਣਾ। ਜਿਵੇਂ ਘਰ ਦੇ ਜਿਸ ਦਰਵਾਜ਼ੇ ਚੋਂ ਅਸੀਂ ਲੰਘ ਕੇ ਆਏ ਹਾਂ, ਹੁਣ ਘਰ ਦੇ ਚ ਪ੍ਰਵੇਸ਼ ਕਰਾਂਗੇ ਉਸੇ ਦਰਵਾਜ਼ੇ ਦੇ ਰਾਹ। ਦੁਆਰ ਇੱਕੋ ਹੀ ਹੈ, ਜੈਸੇ ਗੁਰਦੁਆਰੇ ਦਾ ਦਰਵਾਜ਼ਾ ਬਾਹਰ, ਜਿਸ ਤੋਂ ਆਇਆ ਬਾਹਰ ਵੀ ਉਸੇ ਰਾਹੀਂ ਜਾਵਾਂਗੇ। ਸ਼ਬਦ ਪ੍ਰਗਟ ਹੋਇਆ ਬਾਹਰ, ਬੈਖਰੀ, ਮਧਮਾ, ਪਸੰਤੀ, ਪਰਾ। ਹੁਣ ਇਸ ਨੂੰ ਸੁਣਨਾ ਹੈ, ਇਸ ਬੈਖਰੀ ਨੂੰ ਸੁਣਨਾ ਹੈ ਤੇ ਵਾਪਸ ਲੈ ਜਾਣਾ ਹੈ। ਹੁਣ ਮੈਂ ਅਰਜ਼ ਕਰਾਂ, ਵਾਪਸ ਲੈ ਜਾਣ ਦਾ ਵੀ ਉਹੀ ਢੰਗ ਹੈ, ਮਾਰਗ ਉਹੀ ਹੈ।